ਵੀ ਅਕਾਲੀ ਦਲ ਮੈਨੂੰ ਲੱਗਦਾ ਖਾਲੀ ਦਲ ਹੁੰਦਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਅਕਾਲੀ ਦਲ 'ਚ ਇਦਾਂ ਲੱਗਦਾ ਜਿਸ ਤਰ੍ਹਾਂ ਕੋਈ ਰਹਿਣਾ ਹੀ ਨਹੀਂ ਚਾਹ ਰਿਹਾ, ਇੱਕ ਤੋਂ ਬਾਅਦ ਇੱਕ ਛੱਡਦੇ ਜਾ ਰਹੇ ਹੈ। ਬਈ ਇਹ ਨਾਲ ਇਹ ਚੰਗੀ ਗੱਲ ਤੇ ਇਹ ਹੈ ਕਿ Sukhbir Badal ਨੂੰ ਖੁਦ ਹੀ ਅਕਾਲੀ ਦਲ ਛੱਡ ਦੇਣਾ ਚਾਹੀਦਾ ਹੈ। ਇਹ ਸਾਰੇ ਲੋਕ ਭੱਜਦੇ ਜਾ ਰਹੇ ਹੈ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਖੁਦ ਇਹ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਲੀਡਰਾਂ ਨੂੰ ਸ਼ਾਮਲ ਕਰ ਰਿਹਾ ਹੈ। ਬਈ ਇਹਦੇ ਨਾਲ ਹੋਏਗਾ ਕੀ? ਇਹਦੇ ਨਾਲ ਕੋਈ ਹੀ ਲੋਕਾਂ ਦਾ ਭਲਾ ਕਰ ਰਹੇ ਹੋ? ਕੋਈ ਲੋਕਾਂ ਨੂੰ ਰਿਲੀਫ ਦੇ ਰਹੇ ਹੋ? ਤੁਸੀਂ ਸੋਚ ਰਹੇ ਹੋ ਕਿ ਇਧਰੋਂ ਉਧਰੋਂ ਲੀਡਰ ਇਕੱਠੇ ਕਰਕੇ ਤੇ ਤੁਸੀਂ ਕੋਈ ਆਪਣੀ ਸਾਖ ਠੀਕ ਕਰ ਸਕਦੇ ਹੋ? ਤੁਹਾਡੀ ਸਾਖ ਬੁਰੀ ਤਰ੍ਹਾਂ ਡਿੱਗੀ ਹੋਈ ਹੈ ਭਗਵੰਤ ਮਾਨ ਜੀ। ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨਹੀਂ ਹੈ, ਕਿਉਂਕਿ ਲੋਕ ਡਰੇ ਹੋਏ ਹੈ, ਸਹਿਮੇ ਹੋਏ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਤੇ ਆਮ ਸਹੂਲਤਾਂ ਦਾ ਜਨਾਜ਼ਾ ਨਿਕਲਿਆ ਪਿਆ। ਵੀ ਅਕਾਲੀ ਦਲ ਮੈਨੂੰ ਲੱਗਦਾ ਖਾਲੀ ਦਲ ਹੁੰਦਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਅਕਾਲੀ ਦਲ 'ਚ ਇਦਾਂ ਲੱਗਦਾ ਜਿਸ ਤਰ੍ਹਾਂ ਕੋਈ ਰਹਿਣਾ ਹੀ ਨਹੀਂ ਚਾਹ ਰਿਹਾ, ਇੱਕ ਤੋਂ ਬਾਅਦ ਇੱਕ ਛੱਡਦੇ ਜਾ ਰਹੇ ਹੈ। ਬਈ ਇਹ ਨਾਲ ਇਹ ਚੰਗੀ ਗੱਲ ਤੇ ਇਹ ਹੈ ਕਿ Sukhbir Badal ਨੂੰ ਖੁਦ ਹੀ ਅਕਾਲੀ ਦਲ ਛੱਡ ਦੇਣਾ ਚਾਹੀਦਾ ਹੈ। ਇਹ ਸਾਰੇ ਲੋਕ ਭੱਜਦੇ ਜਾ ਰਹੇ ਹੈ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਖੁਦ ਇਹ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਲੀਡਰਾਂ ਨੂੰ ਸ਼ਾਮਲ ਕਰ ਰਿਹਾ ਹੈ। ਬਈ ਇਹਦੇ ਨਾਲ ਹੋਏਗਾ ਕੀ? ਇਹਦੇ ਨਾਲ ਕੋਈ ਹੀ ਲੋਕਾਂ ਦਾ ਭਲਾ ਕਰ ਰਹੇ ਹੋ? ਕੋਈ ਲੋਕਾਂ ਨੂੰ ਰਿਲੀਫ ਦੇ ਰਹੇ ਹੋ? ਤੁਸੀਂ ਸੋਚ ਰਹੇ ਹੋ ਕਿ ਇਧਰੋਂ ਉਧਰੋਂ ਲੀਡਰ ਇਕੱਠੇ ਕਰਕੇ ਤੇ ਤੁਸੀਂ ਕੋਈ ਆਪਣੀ ਸਾਖ ਠੀਕ ਕਰ ਸਕਦੇ ਹੋ? ਤੁਹਾਡੀ ਸਾਖ ਬੁਰੀ ਤਰ੍ਹਾਂ ਡਿੱਗੀ ਹੋਈ ਹੈ ਭਗਵੰਤ ਮਾਨ ਜੀ। ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨਹੀਂ ਹੈ, ਕਿਉਂਕਿ ਲੋਕ ਡਰੇ ਹੋਏ ਹੈ, ਸਹਿਮੇ ਹੋਏ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਤੇ ਆਮ ਸਹੂਲਤਾਂ ਦਾ ਜਨਾਜ਼ਾ ਨਿਕਲਿਆ ਪਿਆ। ਵੀ ਅਕਾਲੀ ਦਲ ਮੈਨੂੰ ਲੱਗਦਾ ਖਾਲੀ ਦਲ ਹੁੰਦਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਅਕਾਲੀ ਦਲ 'ਚ ਇਦਾਂ ਲੱਗਦਾ ਜਿਸ ਤਰ੍ਹਾਂ ਕੋਈ ਰਹਿਣਾ ਹੀ ਨਹੀਂ ਚਾਹ ਰਿਹਾ, ਇੱਕ ਤੋਂ ਬਾਅਦ ਇੱਕ ਛੱਡਦੇ ਜਾ ਰਹੇ ਹੈ। ਬਈ ਇਹ ਨਾਲ ਇਹ ਚੰਗੀ ਗੱਲ ਤੇ ਇਹ ਹੈ ਕਿ Sukhbir Badal ਨੂੰ ਖੁਦ ਹੀ ਅਕਾਲੀ ਦਲ ਛੱਡ ਦੇਣਾ ਚਾਹੀਦਾ ਹੈ। ਇਹ ਸਾਰੇ ਲੋਕ ਭੱਜਦੇ ਜਾ ਰਹੇ ਹੈ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਖੁਦ ਇਹ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਲੀਡਰਾਂ ਨੂੰ ਸ਼ਾਮਲ ਕਰ ਰਿਹਾ ਹੈ। ਬਈ ਇਹਦੇ ਨਾਲ ਹੋਏਗਾ ਕੀ? ਇਹਦੇ ਨਾਲ ਕੋਈ ਹੀ ਲੋਕਾਂ ਦਾ ਭਲਾ ਕਰ ਰਹੇ ਹੋ? ਕੋਈ ਲੋਕਾਂ ਨੂੰ ਰਿਲੀਫ ਦੇ ਰਹੇ ਹੋ? ਤੁਸੀਂ ਸੋਚ ਰਹੇ ਹੋ ਕਿ ਇਧਰੋਂ ਉਧਰੋਂ ਲੀਡਰ ਇਕੱਠੇ ਕਰਕੇ ਤੇ ਤੁਸੀਂ ਕੋਈ ਆਪਣੀ ਸਾਖ ਠੀਕ ਕਰ ਸਕਦੇ ਹੋ? ਤੁਹਾਡੀ ਸਾਖ ਬੁਰੀ ਤਰ੍ਹਾਂ ਡਿੱਗੀ ਹੋਈ ਹੈ ਭਗਵੰਤ ਮਾਨ ਜੀ। ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨਹੀਂ ਹੈ, ਕਿਉਂਕਿ ਲੋਕ ਡਰੇ ਹੋਏ ਹੈ, ਸਹਿਮੇ ਹੋਏ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਤੇ ਆਮ ਸਹੂਲਤਾਂ ਦਾ ਜਨਾਜ਼ਾ ਨਿਕਲਿਆ ਪਿਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।